ਤੇ ਹਾਦਸਾ ਵਾਪਰਿਆ। ਪਿੰਡ ਨਾਈਮਾਜਰਾ ਦੇ ਕੋਲ Accident ਹੋਇਆ, ਟੈਂਕਰ ਦੇ ਨਾਲ ਜਾ ਟਕਰਾਈ ਹੈ ਟੂਰਿਸਟ ਬੱਸ। ਸੋ ਬੱਸ ਦੇ ਅਗਲੇ ਹਿੱਸੇ ਦੇ ਪਰਖੱਚੇ ਉੱਡ ਗਏ, ਸਵਾਰੀਆਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ। ਜਾਨੀ ਨੁਕਸਾਨ ਤੋਂ ਫਿਲਹਾਲ ਬਚਾ ਰਿਹਾ ਹੈ, ਬਾਲ-ਬਾਲ ਬਚੀਆਂ ਨੇ ਸਵਾਰੀਆਂ। ਸੋ Nawanshahr ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਇਹ ਭਿਆਨਕ ਹਾਦਸਾ ਵਾਪਰਿਆ, ਟੈਂਕਰ ਦੇ ਨਾਲ ਜਾ ਟਕਰਾਈ ਹੈ ਬੱਸ ਤੇ ਬਾਲ-ਬਾਲ ਬਚੀਆਂ ਨੇ ਸਵਾਰੀਆਂ। ਫਿਲਹਾਲ ਸਵਾਰੀਆਂ ਨੂੰ ਸੱਟਾਂ ਵੀ ਲੱਗੀਆਂ ਨੇ।
ਟਰਾਲੇ ਦੇ ਵਿੱਚ ਵੱਜੀ ਆ ਉਹ ਗੱਡੀ ਤਾਂ ਟਰਾਲਾ ਤਾਂ ਉੱਧਰ ਜਾ ਕੇ ਖੜਾ ਹੈ, ਉਹ ਥੱਲੇ ਡਿੱਗ ਪਿਆ ਟਰਾਲਾ।
ਅੱਛਾ ਜੀ। ਅੱਛਾ ਜੀ।
ਬਾਕੀ ਤੇ ਹੋਇਆ ਸਵੇਰ ਦਾ ਸਾਜਰੇ ਦਾ, ਕਹਿੰਦੇ ਛੇ ਵਜੇ ਦਾ ਹੋਇਆ, ਤਾਂ ਜਣ ਦੇ ਪਤਾ ਹੋਣ ਲੱਗਾ ਸਾਨੂੰ ਤਾਂ ਜਦ ਇੱਧਰ ਨੂੰ ਅਸੀਂ ਆ ਗਏ ਸੀ।
ਅੱਛਾ ਜੀ। ਸਾਰੇ ਠੀਕ ਠਾਕ?
ਸੱਟਾਂ ਦਾ ਬੰਦੇ ਤੇ ਬਹੁਤ ਲੱਗ ਗਈ ਆ, ਕਾਫੀ ਲੱਗੀ ਆ।
ਇੱਕ ਡਰਾਈਵਰ ਗਿਆ
ਡਰਾਈਵਰ ਦੇ ਤਾਂ ਜ਼ਿਆਦਾ ਸੀਰੀਅਸ ਹੋ ਗਿਆ, ਉਹਦੀ ਲੱਤ ਲੁੱਤ ਤੇ ਵੀ ਜ਼ਿਆਦਾ ਸੱਟ ਲੱਗ ਗਈ।
ਉਧਰ ਸਾਰੇ।
विनोद, दिल्ली, जम्मू।
क्या?
ऐसा लगा हुआ दिख रहा था।
ना स्पीड गाड़ी तेज तेज गाड़ी किया स्पीड।
गाड़ी देना नींद की झपकी आई होगी।
अच्छा, नहीं नहीं, जबकि आ गई गाड़ी बहुत तेज थी ना, इसलिए। चलो, सभी बच, सभी बचाव होगी ना? आपको भी चोटें लगी ना आंख में वगैरह?
हाँ, लगी।
पीछे बैठे थे आप?
हाँ।
किसी के कोई कैजुअल्टी तो नहीं हुई कोई?
ਸਵੇਰੇ ਛੇ ਵਜੇ ਦੇ ਕਰੀਬ ਸਰ ਜਿੱਦਾਂ ਬਹੁਤ ਜ਼ਿਆਦਾ ਆਵਾਜ਼ ਆਈ, ਜੋ ਆਵਾਜ਼ ਖੜਾਕੇ ਦੇ Accident ਦੀ, ਤੇ ਅਸੀਂ ਅੱਜ ਮੌਕੇ ਤੇ ਆਏ ਹਾਂ ਤੇ ਮੌਕੇ ਤੇ ਆ ਕੇ ਦੇਖਿਆ ਡਰਾਈਵਰ ਜਿਹੜਾ ਵਿੱਚ ਫਸਿਆ ਸੀਗਾ ਤੇ ਇੱਕ ਘੋੜਾ ਜਿਹੜਾ ਸੀਮਟ ਵਾਲਾ ਜਿਹੜਾ ਉਹਦੇ ਵਿੱਚ ਇਹਦੇ ਨਾਲ ਇਹਦੇ ਟੱਕਰ ਹੋਈ ਆ, ਉਹ ਉਹਦਾ ਸੰਤੁਲਨ ਵਿਗੜ ਕੇ ਜਿਹੜਾ ਉਹ ਖਤਾਨਾ 'ਚ ਵੜ ਗਿਆ ਆ। ਤੇ ਹੁਣ ਜਿਹੜਾ ਅਹ, ਸੀਗਾ ਡਰਾਈਵਰ ਸੀਗਾ, ਉਹਨੂੰ ਅਸੀਂ ਕੱਢ ਕੇ ਜਿਹੜਾ ਹੁਣ ਸਰਕਾਰੀ ਹਸਪਤਾਲ ਉਹਨੂੰ ਐਂਬੂਲੈਂਸ ਨੇ ਭੇਜ ਦਿੱਤਾ।
ਸਾਰੇ ਪਬਲਿਕ ਸੁਰੱਖਿਅਤ ਸੀ?
ਹਾਂ, ਬਾਕੀ ਸਾਰੇ ਆਪਣੇ ਛੋਟੀਆਂ ਮੋਟੀਆਂ ਸੱਟਾਂ ਸੱਟਾਂ ਜਿਹੜਾ ਬਾਕੀ ਠੀਕ ਹੈ ਸਰ।
ਤੇਜ਼ ਰਫ਼ਤਾਰ ਗੱਡੀ ਸੀ, ਕੀ ਕਾਰਨ ਸੀ?
ਇਹਦਾ ਹੁਣ ਪਤਾ ਨਹੀਂ, ਮੌਕੇ ਤੇ ਅਸੀਂ ਫਿਰ ਬਾਅਦ ਚ ਲੇਟ ਪਹੁੰਚੇ ਆ ਤੇ ਮੌਕੇ ਤੇ।
ਯਾਰ ਹਾਲਾਤ ਦੀ ਗੱਡੀ ਦੇਖ ਕੇ ਲੱਗਦਾ ਤੇਜ਼ ਰਫ਼ਤਾਰ ਗੱਡੀ ਹੈ।
ਹਾਂਜੀ ਹਾਂਜੀ, ਤੇਜ਼ ਰਫ਼ਤਾਰ ਗੱਡੀ ਸੀਗੀ ਤੇ ਦੇ- ਦੇਖਣਾ ਜਿੱਦਾਂ Accident ਹੋਇਆ ਉਹਦੇ ਹਿਸਾਬ ਨਾਲ।
ਕੋਈ ਕੈਜੂਅਲਟੀ ਤਾਂ ਨਹੀਂ ਕਿਸੇ ਮੌਤ ਨਹੀਂ ਹੈ ਸੀ?
ਨਹੀਂ ਨਹੀਂ, ਮੌਤ ਕਿਸੇ ਦੀ ਨਹੀਂ ਹੋਈ, ਬਾਕੀ ਸਭ ਠੀਕ ਹੈ, ਸੱਟਾਂ ਹੀ ਆ ਕੋਈ।
ਪੈਰ ਫ੍ਰੈਕਚਰ ਹੀ ਹੈ। ਅੱਛਾ, ਚਲੋ ਠੀਕ।
ਹਾਂਜੀ।
ਇਹ ਬੱਸ ਸੀਗੀ ਟੂਰਿਸਟ ਦੀ, ਇਹ ਦਿੱਲੀ ਤੋਂ ਜੰਮੂ ਜਾ ਰਹੀ ਹੈ। ਅਚਾਨਕ ਮੂਹਰੇ ਕੋਈ ਗੱਡੀ ਆ ਗਈ, ਤੇਲ ਵਾਲੀ ਟੈਂਕੀ ਆਈ ਹੈ, ਉਹਦੇ ਵਿੱਚ ਵੱਜਾ। ਇਹ ਡਰਾਈਵਰ ਵਿੱਚ ਫਸਿਆ ਹੋਇਆ, ਬਾਕੀ ਸਵਾਰੀਆਂ ਬਿਲਕੁਲ ਓਕੇ।
ਸਾਰੇ ਸਵਾਰੀ ਸੇਫ ਨੇ?
ਹਾਂ ਹਾਂ, ਬਾਕੀ ਸਵਾਰੀ।
ਔਰ ਜਿਹੜੇ ਅਹ ਜਿਹੜਾ ਟੈਂਕਰ ਤੇਲ ਵਾਲੇ ਸੀ,
ਉਹ ਡਰਾਈਵਰ ਭੱਜ ਗਿਆ ਉੱਥੋਂ ਖੜਾ ਕਰਕੇ, ਗੱਡੀ ਸਾਡੇ ਕੋਲ ਹੈ।
ਉਹ ਅੱਗੇ ਸੀਗਾ?
ਹਾਂ ਹਾਂ, ਉਹ ਅੱਗੇ ਜਾ ਰਿਹਾ ਸੀ, ਉਹ ਉਹ ਅੱਗੇ ਜਾ ਰਿਹਾ ਸੀ।
ਤੇਜ਼ ਤੇਜ਼ ਗੱਡੀ ਸੀ, ਤੇਜ਼ ਰਫ਼ਤਾਰ ਸੀ? ਤੇਜ਼ ਰਫ਼ਤਾਰ ਵਿੱਚ ਗੱਡੀ ਸੀ?
ਹਜੇ ਕੁਛ ਨਹੀਂ ਕਿਹਾ ਜਾ ਸਕਦਾ ਕੀ ਕਾਰਨ ਹੈ।
ਜਿਸ ਤਰ੍ਹਾਂ ਘਟਨਾ ਹੈ ਲੱਗਦਾ ਪਤਾ ਹੈ।
ਹਾਂ, ਇਦਾਂ ਹੀ ਹੋਊਗਾ, ਜਾਂ ਅਚਾਨਕ ਬ੍ਰੇਕ ਵੱਜੀ ਹੈ ਜਾਂ ਕੀ ਪ੍ਰੋਬਲਮ ਹੈ।
ਕੋਈ ਕੈਜੂਅਲਟੀ ਤਾਂ ਨਹੀਂ ਹੈ?
ਨਹੀਂ, ਹਜੇ ਬਚਾਅ ਹੈ।
ਬਚਾਓ ਹੈ। ਦੇਖੀਏ ਡਰਾਈਵਰ ਜਿਹੜਾ ਵਹੀ।
ਹਾਂ, ਇਕੱਲਾ ਡਰਾਈਵਰ ਨੂੰ ਕੱਢ ਰਹੇ ਆਪਾਂ।